ਮੈਂ ਸਰਬਜੀਤ ਸਿੰਘ ਭੰਗੂ, ਐਕਸ ਸਰਪੰਚ, ਪਿੰਡ ਵਜੀਦੜੀ।
ना बुढ़ा गेला
savannah ਸੀਡ ਦਾ ਜੋ ਸਾਵਾ 127 ਹੈ, ਉਹ ਬੀਜ ਅਸੀਂ TRP ਵਿਧੀ ਰਾਹੀਂ ਜੋ ਕੱਦੂ ਕਰਕੇ ਲਾਉਂਦੇ ਹਾਂ, ਉਹ ਲਾਉਂਦੇ ਸੀਗੇ। ਬਾਕੀ ਵੀ ਹੁਣ ਝੋਨਾ ਉਹਦੇ ਨਾਲ ਲਾਉਂਦੇ ਹਾਂ। DSR ਵਿਧੀ ਨੂੰ ਹੁਣ 3-4 ਸਾਲ ਤੋਂ ਮੈਂ ਅਪਣਾ ਰਿਹਾ। ਤਕਰੀਬਨ ਪਹਿਲੇ ਸਾਲ ਅਸੀਂ ਕਾਮਯਾਬ ਨਹੀਂ ਹੋਏ DSR 'ਚ, ਦੂਜੇ ਸਾਲ ਕੁਛ ਹੋਏ।
पहले यो इधर
ਫਿਰ ਉਹਦੇ 'ਚ ਸਮੱਸਿਆ ਕੀ ਆਉਂਦੀ ਸੀ? ਕਬਾੜ ਦੀ।
फोटो
ਜਰਮੀਨੇਸ਼ਨ ਦੀ ਤਾਂ ਆਉਂਦੀ ਆਉਂਦੀ ਸੀ, ਕਬਾੜ ਦੀ ਬਹੁਤ ਸਮੱਸਿਆ ਆਉਂਦੀ।
ले थंबनेल खातर मेरा।
ਕਬਾੜ ਤੋਂ ਹੀ ਬਹੁਤੇ ਜ਼ਿਮੀਂਦਾਰ ਤੋਬਾ ਕਰ ਗਏ ਵੀ ਕਬਾੜ ਜ਼ਿਆਦਾ ਆਉਂਦਾ। ਪਰ ਜਦੋਂ savannah ਸੀਡ ਨੇ ਫੁੱਲ ਪੇਜ ਦਾ ਸਾਨੂੰ ਸੀਡ ਦਿੱਤਾ, ਡੈਮੋ ਦਿੱਤਾ ਪਿਛਲੇ ਸਾਲ, ਤਾਂ ਇਹਦੇ ਵਿੱਚ ਕਬਾੜ ਤਾਂ ਹੋਇਆ, ਪਰ ਜਿਹੜੀ ਦਵਾਈ ਦਿੱਤੀ ਕਬਾੜ ਲਈ, ਉਹਨੇ ਕਬਾੜ ਵੀ ਖਤਮ ਕੀਤਾ, ਜੋ ਫਾਲਤੂ ਹੋਰ ਜੀਰੀਆਂ ਪਹਿਲੇ ਵਾਲੇ ਬੀਜ ਕੋਈ ਜੰਗਲੀ ਜੀਰੀ ਕੋਈ ਵੀ ਜੰਮੇ, ਉਹ ਵੀ ਖਤਮ ਕਰਤੇ।
क्यों कहीं भी खींच ले क्यों और एक सीधो ले ले, एक आडो ले ले ऊपर थंबनेल खातर बुढ़ा ले लेंगे साथ।
ਕਬਾੜ ਦੀ ਸਮੱਸਿਆ ਦਾ ਬਹੁਤ ਵਧੀਆ ਹੱਲ ਹੈ ਇਹ।
टाइम तो ऊपर ऊपर वाले हिस्से में वो आओ ना उनमें लिख दी।
ਸੀਡ ਲਈ ਕਬਾੜ ਦੀ ਕੋਈ ਸਮੱਸਿਆ ਨਹੀਂ ਆਉਂਦੀ ਕਿ ਹੁਣ ਅੱਗੇ ਆਪਾਂ ਨੂੰ ਕਬਾੜ ਦਾ ਹੀ ਡਰ ਸੀ, ਕਬਾੜ ਦਾ ਹੁਣ ਕੋਈ ਡਰ ਨਹੀਂ ਹੈਗਾ। ਬਾਕੀ ਇਹ ਵੀ ਹੁਣ ਇਹਦੇ ਜੋ ਪਾਣੀ ਦੀ ਜਿਹੜੀ ਬਚਤ ਬਹੁਤ ਜ਼ਿਆਦਾ ਹੈ। ਅਸੀਂ ਹਰੇਕ 8ਵੇਂ 10ਵੇਂ ਦਿਨ ਇਹਨੂੰ ਪਾਣੀ ਦਿੰਦੇ ਰਹੇ ਹਾਂ, ਪਾਣੀ ਇਹਨੂੰ ਪੂਰਾ ਸੁਕਾ ਕੇ ਦਿੱਤਾ ਹੈ। ਗਿਣਤੀ ਦੇ ਹਿਸਾਬ ਨਾਲ ਤਕਰੀਬਨ 7 ਜਾਂ 8 ਪਾਣੀ ਆਏ ਹੋਣਗੇ ਤੇ ਉਹਦੇ ਨਾਲ ਹੀ ਐਨਵਾਇਰਮੈਂਟ ਬਚ ਰਿਹਾ ਹੈ। ਹੁਣ ਇਹਦੇ ਵਿੱਚ ਆਪਾਂ ਖੇਤ 'ਚ ਪਾਣੀ ਵੀ ਖੜਾ, ਮੈਂ ਪਾਣੀ ਖੇਤ 'ਚ ਵੜ ਜਾਂਦਾ ਤਾਂ ਵੀ ਪੈਰ ਵਿੱਚ ਖੁੱਭਦਾ ਨਹੀਂ ਹੈਗਾ। ਸਭ ਤੋਂ ਬੜੀ ਬਚਤ ਹੈ ਪਾਣੀ ਦੀ। ਆਪਾਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਪਾਣੀ ਨੂੰ ਬਚਾ ਸਕਦੇ ਹਾਂ, ਤਾਂ ਇਹ ਵਿਧੀਆਂ ਅਪਣਾ ਕੇ ਹੀ ਬਚਾ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਜੀ।